ਤੇ ਉਦੋਂ ਇੱਕ ਵਾਰੀ ਮੈਂ ਉਹ ਸੋਚਿਆ ਸੀ, ਮੈਂ ਕਿਹਾ ਸਾਲਾ ਜਿਸ ਦਿਨ ਅਮੀਰੀ ਆਈ ਨਾ, ਉਸ ਦਿਨ ਦੂਸਰੀ ਟੀ-ਸ਼ਰਟ ਨਹੀਂ ਪਾਉਂਗਾ।
ਆਹਾ।
ਮੈਂ ਕਿਹਾ ਜਿਸ ਦਿਨ ਅਮੀਰੀ ਆਈ ਨਾ ਜਾਂ ਠੀਕ ਮੇਰਾ ਨਾਂ ਚੱਲ ਗਿਆ, ਤੇ ਉਸ ਦਿਨ ਮੇਰੀ ਟੀ-ਸ਼ਰਟ ਜਿਹੜੀ ਇੱਕ ਵਾਰੀ ਪਾ ਲਈ ਹੈ ਨਾ, ਉਹ ਦੁਬਾਰਾ ਨਹੀਂ ਪਾਣੀ, ਜੋ ਮਰਜ਼ੀ ਹੋ ਜਾਏ। ਤੇ ਕੋਸ਼ਿਸ਼ ਆਹੀ ਕਰ
ਜਿਹੜੀ ਆਡੀਅੰਸ ਆ, ਜਿੰਨਾ ਕਿ ਤੁਹਾਡਾ ਬਣਦਾ ਹੱਕ ਸੀਗਾ, ਉਹ ਸ਼ਾਇਦ ਤੁਸੀਂ ਕਦੇ ਫੀਲ ਕਰਦੇ ਹੋ ਕਿ ਅ, ਰਹਿੰਦਾ ਹੈ ਅਜੇ, ਮਤਲਬ ਆਡੀਅੰਸ ਵੱਲੋਂ ਜਿਹੜਾ?
ਨਹੀਂ ਰਹਿੰਦਾ।
ਜੀ।
ਇੰਡਸਟਰੀ ਨੇ ਬੜਾ ਕੁਝ ਦਿੱਤਾ ਮੈਨੂੰ, ਬੜਾ ਮਾਣ ਦਿੱਤਾ। ਸਭ ਤੋਂ ਵੱਡਾ ਮਾਣ ਕੀ ਦਿੱਤਾ ਹੈ ਕਿ ਸਿਰਫ ਆਹ ਜ਼ਰੂਰ ਹੋ ਸਕਦਾ ਹੈ ਕਿ ਅੱਜ ਇਨੋਵਾ ਹੈਗੀ ਤੇ ਮਰਸੀਡੀਜ਼ ਨਹੀਂ ਹੈਗੀ, ਲੇਕਿਨ ਉਹ ਚੀਜ਼ਾਂ ਦਾ ਕੋਈ ਵੈਲਿਊ ਨਹੀਂ। ਮਰਸੀਡੀਜ਼ ਵੀ ਹੋ ਜਾਂਦੀ ਤੇ ਕੀ ਸੀ, ਚੱਲਣੀ ਤੇ ਇਦਾਂ ਹੀ ਸੀ ਨਾ, ਟਾਇਰ ਵੀ ਉਹਦੇ ਚਾਰ ਹੀ ਹੋਣੇ ਸੀ, ਚਾਰ ਹੀ ਹੋਣੇ।
ਹਾਂ।
ਦਿਲ ਦੇ ਬਨੇਰੇ ਉੱਤੇ ਦੀਵੇ ਬਾਲ ਕੇ ਵੇ ਤੈਨੂੰ ਅੱਖੀਆਂ ਉਡੀਕਦੀਆਂ।
ਕੀ ਸੀ?
ਕੁੰਡਾ।
ਕੁੰਡਾ ਖੜਕਾਉਂਦੀਆਂ ਨੇ ਮੇਰੇ ਦਿਲ ਦਾ ਬਾਰੋ ਬਾਰ ਚੰਨਾ, ਮੈਨੂੰ ਯਾਦ ਕਰਾਉਂਦੀਆਂ ਨੇ ਤੇਰੇ ਨਾਲ ਕਿੰਨਾ ਪਿਆਰ ਚੰਨਾ। ਓ ਬਹਿ ਜਾ ਦਿਲ ਦੇ ਸੁਣਾਈਏ ਤੈਨੂੰ ਸਾਰੇ ਹਾਲ ਵੇ ਓਏ, ਤੈਨੂੰ ਅੱਖੀਆਂ ਉਡੀਕਦੀਆਂ।
ਸਤਿ ਸ਼੍ਰੀ ਅਕਾਲ ਜੀ, Famous Punjab Tv ਨੂੰ ਤੁਸੀਂ ਵੇਖ ਰਹੇ ਹੋ ਜੀ ਔਰ ਮੈਂ ਹਾਂ ਸੋਹੇਲ ਖਾਨ। ਤੇ ਦੋਸਤੋ, ਅੱਜ ਸਾਡੇ ਨਾਲ ਬਹੁਤ ਸਪੈਸ਼ਲ ਗੈਸਟ ਨੇ, ਜਿਵੇਂ ਕਿ ਬੜੀ ਵਧੀਆ ਵਧੀਆ ਗੱਲਾਂ, ਪਿਆਰੀਆਂ ਪਿਆਰੀਆਂ ਗੱਲਾਂ ਤੁਸੀਂ Famous Punjab Tv ਤੇ ਸੁਣਦੇ ਹੋ, ਉਵੇਂ ਹੀ ਅਗਰ ਤੁਹਾਨੂੰ ਪਿਆਰੇ ਪਿਆਰੇ ਗਾਣੇ ਸੁਣਨੇ ਆ ਤਾਂ ਗੁਰਮੀਤ ਭਾਜੀ ਨੂੰ ਸਰਚ ਕਰਨਾ ਪੈਣਾ ਆ ਔਰ ਗੁਰਮੀਤ ਭਾਜੀ ਨੂੰ ਕੰਟੈਕਟ ਕਰਨਾ ਪੈਣਾ ਆ, ਜਿਨੇ ਪਿਆਰੇ ਪਿਆਰੇ ਗਾਣੇ ਕ੍ਰੀਏਟ ਕਰਵਾਉਣੇ ਆ, ਹਨਾ। ਸੋ ਕਿਉਂਕਿ ਗੁਰਮੀਤ ਭਾਜੀ ਬਹੁਤ ਟਾਈਮ ਤੋਂ ਬੜੇ ਪਿਆਰੇ ਪਿਆਰੇ ਗਾਣੇ ਕ੍ਰੀਏਟ ਕਰਦੇ ਆਏ ਆ। ਸੋ ਅੱਜ ਸਾਡੇ ਨਾਲ ਮੌਜੂਦ ਵੀ ਨੇ, Gunjazz ਭਾਜੀ ਨੇ, ਗੁਰਮੀਤ ਜੀ ਨੇ ਔਰ ਸਿਮਰਨ ਜੀ ਨੇ, ਤੇ ਅੱਜ ਅਸੀਂ ਬਹੁਤ ਸਾਰੇ ਗਾਣੇ ਵੀ ਸੁਣਨੇ ਆ ਔਰ ਬਹੁਤ ਸਾਰੇ ਗੱਲਾਂ ਵੀ ਕਰਨੀਆਂ ਨੇ। ਬਹੁਤ ਬਹੁਤ ਤੁਹਾਡਾ ਸਵਾਗਤ ਹੈ ਤੁਹਾਡਾ, ਕੀ ਹਾਲ ਨੇ?
ਬਹੁਤ ਵਧੀਆ, ਬਹੁਤ ਵਧੀਆ।
ਜੀ।
ਸਤਿ ਸ਼੍ਰੀ ਅਕਾਲ ਪਹਿਲੇ ਤੇ ਸਾਰਿਆਂ ਨੂੰ।
ਜੀ, ਕੀ ਹਾਲ ਨੇ ਭਾਜੀ?
ਬਸ ਸਤਿ ਸ਼੍ਰੀ ਅਕਾਲ, ਕਿੱਦਾਂ ਠੀਕ ਠਾਕ ਸਭ?
ਜੀ ਭਾਜੀ, ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ ਜੀ, ਠੀਕ ਹੋ?
ਜ਼ਿੰਦਗੀ ਦਾ ਸਫ਼ਰ ਕਿਵੇਂ ਚੱਲ ਰਿਹਾ ਆ?
ਬਹੁਤ ਵਧੀਆ ਜੀ, ਬਹੁਤ।
ਰਾਈਟ, ਸੋ ਅੱਜ ਅਸੀਂ ਇਕੱਠੇ ਹੋਏ ਹਾਂ ਇੱਕ ਫਿਲਮ ਦੇ ਮਿਊਜ਼ਿਕ ਲਈ ਔਰ ਤੁਸੀਂ ਹਮੇਸ਼ਾ ਕਮਾਲ ਦਾ ਮਿਊਜ਼ਿਕ ਕ੍ਰੀਏਟ ਕਰਦੇ ਹੋ ਭਾਜੀ। ਔਰ ਅਸੀਂ ਇੱਕ ਇਵੈਂਟ ਦੇ ਵਿੱਚ ਅ, ਜਿੱਥੇ ਤੁਹਾਨੂੰ ਐਂਕਰ ਨੇ ਇੰਟਰੋਡਿਊਸ ਕਰਵਾਇਆ ਸੀਗਾ ਕਿ ਇਹ ਪੰਜਾਬ ਦੇ ਏ ਆਰ ਰਹਿਮਾਨ ਨੇ, ਹਨਾ।
ਉਹ
ਸੋ ਇਦਾਂ ਦੇ ਕੰਪਲੀਮੈਂਟ ਜਦੋਂ ਮਿਲਦੇ ਆ, ਕੀ ਮਹਿਸੂਸ ਕਰਦੇ ਹੋ?
ਨਹੀਂ ਨਹੀਂ, ਬੜਾ ਉਹ ਜਿਹੜਾ ਦੇਖੋ ਏ ਆਰ ਰਹਿਮਾਨ ਬਾਲੀਵੁੱਡ ਇੰਡਸਟਰੀ ਕੀ, ਹਾਲੀਵੁੱਡ ਇੰਡਸਟਰੀ ਵੀ ਕਿ ਮੈਂ ਛੋਟੀ ਸਮਝਾਂਗਾ, ਜੋ ਉਹਨਾਂ ਦਾ ਆਪਣਾ ਮਕਾਮ ਹੈ ਜਾਂ ਉਹਨਾਂ ਦਾ ਮਿਊਜ਼ਿਕ ਦਾ ਸਟਾਈਲ ਹੈ, ਔਰ ਜਿੱਦਾਂ ਜਿੱਦਾਂ ਉਹਨਾਂ ਨੇ ਉਹ ਵੀ ਇੱਕ ਮਤਲਬ ਸ਼ਾਇਦ ਮੈਨੂੰ ਕਿਤੇ ਨਾ ਕਿਤੇ ਇੱਦਾਂ ਲੱਗਦਾ ਹੈ ਕਿ ਸ਼ਾਇਦ ਮੈਂ ਅੰਦਰੋਂ ਸ਼ਾਇਦ ਉਹਨਾਂ ਨੂੰ ਹੀ ਫੋਲੋ ਕਰਦਾ ਸ਼ਾਇਦ, ਕਿਉਂਕਿ ਉਹ ਵੀ ਉਹ ਕਿਹੜੇ ਦਹਾਕੇ ਤੋਂ ਸ਼ੁਰੂ ਹੋਏ ਸੀ ਤੇ ਅੱਜ ਦੇ ਟਾਈਮ 'ਚ ਵੀ ਉਹਨਾਂ ਦਾ ਮਿਊਜ਼ਿਕ ਉੱਦਾਂ ਹੀ ਹੈ ਜੋ ਪਹਿਲੇ ਬੰਬੇ ਫਿਲਮ 'ਚ ਮਿਊਜ਼ਿਕ ਆਇਆ ਸੀ, ਤੇ ਅੱਜ ਦੇਖ ਲਓ ਕਿੰਨੇ ਸਾਲ ਹੋ ਗਏ ਨੇ, ਤੇ ਅੱਜ ਵੀ ਅਗਰ ਉਹਨਾਂ ਦਾ ਮਿਊਜ਼ਿਕ ਚੁੱਕ ਲਓ ਤੇ ਉੱਦਾਂ ਦਾ ਹੀ ਮਿਊਜ਼ਿਕ ਹੈ।
ਹਾਂ ਸੀਗਾ, ਬੰਬੇ 'ਚ ਸੀਗਾ, ਹਾਂ।
ਤੇ ਸ਼ਾਇਦ ਮੈਨੂੰ ਲੱਗਦਾ ਕਿ ਅਗਰ ਸਾਹਮਣੇ ਆਮਨੇ ਫੋਲੋ ਨਾ ਕਰਾਂ ਤਾਂ ਸ਼ਾਇਦ ਅੰਦਰੋਂ ਸ਼ਾਇਦ ਕਿਤੇ ਮੈਂ ਏ ਆਰ ਰਹਿਮਾਨ ਨੂੰ ਹੀ ਫੋਲੋ ਕਰਦਾ।
ਰਾਈਟ, ਕੀ ਬਾਤ ਹੈ, ਕੀ ਬਾਤ ਹੈ ਭਾਜੀ। ਅਸੀਂ ਗਾਣੇ ਤੁਹਾਡੇ ਸੁਣਦੇ ਹਾਂ, ਮਾਸ਼ਾਅੱਲਾ ਬੜੇ ਵਧੀਆ ਕ੍ਰੀਏਟ ਕਰਦੇ ਹੋ ਤੁਸੀਂ, ਬਣਾਉਂਦੇ ਹੋ, ਲੇਕਿਨ ਇੱਕ ਐਸੀ ਚੀਜ਼ ਵੇਖੀ ਹੈ ਕਿ ਤੁਸੀਂ ਕੱਪੜੇ ਵੀ ਬਹੁਤ ਸੋਹਣੇ ਪਾਉਂਦੇ ਹੋ ਮਾਸ਼ਾਅੱਲਾ, ਹਨਾ। ਸੋ ਇਹ ਕਿਹਦੀ, ਹਾਂ, ਇਹ ਕਿਹਦੀ ਪਸੰਦ ਹੁੰਦੀ ਹੈ ਜੀ ਮਤਲਬ?
ਆ ਚੰਗੇ ਨੇ, ਆ ਕਿਹਦੀ ਪਸੰਦ ਹੁੰਦੀ?
ਕੱਪੜੇ ਤਾਂ ਮੈਨੂੰ ਸ਼ੁਰੂ ਤੋਂ ਸ਼ੌਂਕ, ਕੱਪੜਿਆਂ ਦਾ ਸ਼ੌਂਕ ਕੀ ਸੀ ਕਿ ਮੈਂ ਤੁਹਾਨੂੰ ਦੱਸਾਂ ਕਿ ਆ ਤੇ ਹੁਣ ਬੱਚੇ ਉਦੋਂ ਹੈ ਨਹੀਂ ਸੀ, ਛੋਟੇ ਸੀ।
ਹਾਂ
ਜਦੋਂ ਮੈਂ ਛੋਟਾ ਸੀ ਤੇ ਉਦੋਂ ਨਾ ਗਰੀਬੀ ਬਹੁਤ ਜ਼ਿਆਦਾ ਸੀ। ਗਰੀਬੀ ਇੰਨੀ ਗਰੀਬੀ ਸੀ, ਇੰਨੀ ਗਰੀਬੀ ਸੀ, ਤੁਹਾਨੂੰ ਮੈਂ ਦੱਸ ਨਹੀਂ ਸਕਦਾ ਕਿ ਆਹ ਗਰੀਬੀ ਸੀ ਕਿ ਸ਼ਾਇਦ ਸਾਨੂੰ ਨਾ ਰਾਸ਼ਨ ਦੀ ਲਾਈਨ 'ਚ ਲੱਗ ਕੇ ਨਾ ਦੋ ਬ੍ਰੈਡ ਦੇ ਪੀਸ ਮਿਲਦੇ ਸੀ ਤੇ ਅਸੀਂ ਤੇ ਮਤਲਬ ਭਰਾ ਸੀ ਇੱਕ, ਸਾਡੀ ਸਿਸਟਰ ਸੀ, ਤੇ ਅਸੀਂ ਉਹ ਲੈ ਕੇ ਉਹਨੂੰ ਵੰਡ ਕੇ ਚਾਰ ਪੀਸ ਤੇ ਸ਼ਾਮੀ ਫਿਰ ਰਾਸ਼ਨ ਦੀ ਉਹਦੇ ਤੇ ਲੱਗਣਾ ਕਿ ਅੱਜ ਮਿਲ ਜਾਏਗੀ ਤੇ ਅਗਲੇ ਦਿਨ ਦੀ ਜਿਹੜੀ ਹੈ ਨਾ ਸਾਡੀ ਰੋਟੀ ਦਾ ਪ੍ਰਬੰਧ ਹੋ ਜਾਏਗਾ। ਉਸ ਟਾਈਪ ਦੀ ਗਰੀਬੀ ਸੀ। ਤੇ ਕੱਪੜੇ ਬਨੈਣ ਵਾਈਟ ਪਾਣੀ ਉਹ ਸਾਰੀ ਗੰਦੀ ਹੋ ਜਾਣੀ, ਕਿਤੇ ਇੱਥੇ ਮਿੱਟੀ ਲੱਗ ਜਾਣੀ, ਕਿਤੇ ਉੱਥੇ ਲੱਗ ਜਾਣੀ। ਮਤਲਬ ਕੱਪੜਿਆਂ ਦਾ ਤੇ ਮਤਲਬ ਹੀ ਨਹੀਂ ਸੀ। ਕਿਤੇ ਇੱਕ ਦੋ ਪੈਂਟਾਂ ਹੋਣੀਆਂ, ਕਿਤੇ ਉਹ ਵੀ ਇੱਧਰ ਉੱਧਰੋਂ ਕਰ ਕੁਰ ਕੇ ਧੋ ਲੈਣੀਆਂ, ਪਾ ਲੈਣੀਆਂ। ਮਤਲਬ ਉਸ ਟਾਈਪ ਦੀ ਗਰੀਬੀ ਤੇ ਰਹਿਣਾ ਕਿਤੇ ਨਹੀਂ ਜਾਂ ਕਿਤੇ ਖਾਣਾ ਨਹੀਂ, ਕੁਛ ਕੀ ਪਤਾ, ਕੁਛ ਪਤਾ ਨਹੀਂ। ਤੇ ਉਦੋਂ ਇੱਕ ਵਾਰੀ ਮੈਂ ਉਹ ਸੋਚਿਆ ਸੀ, ਮੈਂ ਕਿਹਾ ਸਾਲਾ ਜਿਸ ਦਿਨ ਅਮੀਰੀ ਆਈ ਨਾ, ਉਹਦੇ ਦੂਸਰੀ ਟੀ-ਸ਼ਰਟ ਨਹੀਂ ਪਾਉਂਗਾ।
ਹਾਂ
ਮੈਂ ਕਿਹਾ ਜਿਸ ਦਿਨ ਅਮੀਰੀ ਆਈ ਨਾ ਜਾਂ ਠੀਕ ਮੇਰਾ ਨਾਂ ਚੱਲ ਗਿਆ, ਤੇ ਉਸ ਦਿਨ ਮੇਰੀ ਟੀ-ਸ਼ਰਟ ਜਿਹੜੀ ਇੱਕ ਵਾਰੀ ਪਾ ਲਈ ਹੈ ਨਾ, ਉਹ ਦੁਬਾਰਾ ਨਹੀਂ ਪਾਣੀ, ਜੋ ਮਰਜ਼ੀ ਹੋ ਜਾਏ। ਤੇ ਕੋਸ਼ਿਸ਼ ਆਹੀ ਕਰਦਾ ਕਿ ਸਾਲਾ ਜਿਹੜਾ ਇੱਕ ਵਾਰੀ ਕੱਪੜਾ ਪਾ ਲਿਆ ਨਾ, ਦੁਬਾਰਾ ਨਾ ਪਾਵਾਂ।
ਹਾਂ ਹਾਂ, ਰਾਈਟ। ਸੋ ਉਹਨਾਂ ਦਾ ਕੱਪੜਿਆਂ ਵਾਲੀ ਔਰ ਮਿਊਜ਼ਿਕ ਵਾਲੀ ਲੈਗੇਸੀ ਭਾਜੀ ਤੋਰ ਰਹੇ ਅੱਗੇ, ਹਨਾ, ਕਿਉਂਕਿ ਅਸੀਂ ਇਹਨਾਂ ਦਾ ਗਾਣਾ ਰੋਜ਼ ਸੁਣਦੇ ਆ, ਰੋਜ਼ ਉਡੀਕਾਂ ਤੇਰੀਆਂ, ਸਾਨੂੰ ਬਹੁਤ ਪਸੰਦ ਆ।
ਅੱਛਾ,
ਸਿਮਰਨ ਜੀ ਦੀ ਆਵਾਜ਼ ਸੀਗੀ ਔਰ ਤੁਹਾਡੀ ਵੀ ਆਵਾਜ਼ ਸੀਗੀ ਨਾ, ਤਾਂ ਮੈਂ ਚਾਹੁੰਦਾ ਆ, ਹਨਾ, ਹਾਂ, ਮੈਂ ਚਾਹੁੰਦਾ ਕਿ ਕੋਈ ਥੋੜਾ ਗੁਣਗੁਣਾ ਦਿਓ ਅਗਰ ਤੁਸੀਂ ਤਾਂ।
ਹਾਂ, ਅੱਛਾ, ਉਹ ਜਿਹੜਾ ਉਡੀਕਾਂ ਤੇਰੀਆਂ, ਸੁਣਾਓ ਸੁਣਾਓ। ਹਾਂ,
ਹੂੰ। ਅੱਕਦੀਆਂ ਨਹੀਂ ਵੇ ਕਦੇ, ਥੱਕਦੀਆਂ ਨਹੀਂ ਵੇ, ਹੋਰ ਕੋਈ ਰਾਹ ਵੀ ਚੰਨਾ ਡੱਕਦੀਆਂ ਨਹੀਂ ਵੇ। ਹਾਂ, ਸਾਡੇ ਉੱਤੇ ਕੈਸੇ ਵੇ ਤੂੰ ਪਾਏ ਜਾਲ ਨੇ, ਉਹ ਤੈਨੂੰ ਅੱਖੀਆਂ ਉਡੀਕਦੀਆਂ। ਹਾਂ, ਦਿਲ ਦੇ ਬਨੇਰੇ ਉੱਤੇ ਦੀਵੇ ਬਾਲ ਕੇ ਵੇ ਤੈਨੂੰ ਅੱਖੀਆਂ ਉਡੀਕਦੀਆਂ।
ਕੀ ਸੀ?
ਕੁੰਡਾ,
ਕੁੰਡਾ ਖੜਕਾਉਂਦੀਆਂ ਨੇ ਮੇਰੇ ਦਿਲ ਦਾ ਬਾਰੋ ਬਾਰ ਚੰਨਾ, ਮੈਨੂੰ ਯਾਦ ਕਰਾਉਂਦੀਆਂ ਨੇ ਤੇਰੇ ਨਾਲ ਕਿੰਨਾ ਪਿਆਰ ਚੰਨਾ। ਓ ਬਹਿ ਜਾ ਦਿਲ ਦੇ ਸੁਣਾਈਏ ਤੈਨੂੰ ਸਾਰੇ ਹਾਲ ਵੇ, ਓਏ ਤੈਨੂੰ ਅੱਖੀਆਂ ਉਡੀਕਦੀਆਂ।
ਵਾਹ ਵਾਹ ਵਾਹ,
ਹਾਏ ਦਿਲ ਦੇ ਬਨੇਰੇ ਉੱਤੇ ਦੀਵੇ ਬਾਲ ਕੇ ਓਏ ਤੈਨੂੰ ਅੱਖੀਆਂ ਉਡੀਕਦੀਆਂ।
ਦਿਲ ਦੇ ਬਨੇਰੇ ਉੱਤੇ ਦੀਵੇ ਬਾਲ ਕੇ ਵੇ ਤੈਨੂੰ ਅੱਖੀਆਂ ਉਡੀਕਦੀਆਂ।
ਕੀ ਬਾਤ ਹੈ, ਕੀ ਬਾਤ ਹੈ, ਬਹੁਤ ਖੂਬ।
ਕੀ ਬਾਤ ਹੈ, ਕੀ ਬਾਤ, ਕੀ
ਸੋ ਭਾਜੀ, ਇੰਨੇ ਪਿਆਰੇ ਪਿਆਰੇ Song ਤੁਸੀਂ ਸਾਡੀ ਇੰਡਸਟਰੀ ਨੂੰ ਦਿੱਤੇ ਆ, ਔਰ ਉਸ ਮਤਲਬ ਜਦੋਂ ਮੈਂ ਛੋਟਾ ਸੀਗਾ, ਇਹਨਾਂ ਹੰਝੂਆਂ ਦਾ ਕੀ ਕਰੀਏ ਕਿੱਡਾ ਵੱਡਾ ਹਿੱਟ ਸੀਗਾ, ਔਰ ਹਨਾ ਉਸ ਵਕਤ ਤਾਂ ਚਲੋ ਇੰਨਾ ਜ਼ਿਆਦਾ YouTube ਤੇ ਵੀ ਨਹੀਂ ਸੀਗਾ, Bluetooth ਤੇ ਘੁੰਮਿਆ ਸੀ ਉਹ ਗਾਣਾ, ਹਨਾ ਜੀ?
ਹਾਂ ਹਾਂ, ਮੈਂ ਉਹ ਉਹ ਮੈਂ ਗਾਇਆ ਸੀ ਗਾਣਾ, ਬੜਾ ਬੜਾ ਹਿੱਟ ਗਾਣਾ ਸੀ।
ਤੁਸੀਂ ਵੀ ਗਾਇਆ ਸੀ ਆਪਣੇ ਵਰਜ਼ਨ ਦੇ ਵਿੱਚ।
ਹਾਂ,
ਔਰ ਮਤਲਬ ਮੈਂ ਇਹ ਸੋਚਦਾ ਹੁੰਦਾ ਕਿ ਮਤਲਬ ਜਿਹੜੀ ਆਡੀਅੰਸ ਆ, ਜਿੰਨਾ ਕਿ ਤੁਹਾਡਾ ਬਣਦਾ ਹੱਕ ਸੀਗਾ, ਉਹ ਸ਼ਾਇਦ ਤੁਸੀਂ ਕਦੇ ਫੀਲ ਕਰਦੇ ਹੋ ਕਿ ਰਹਿੰਦਾ ਆ ਅਜੇ, ਮਤਲਬ ਆਡੀਅੰਸ ਵੱਲੋਂ ਜਿਹੜਾ?
ਨਹੀਂ ਰਹਿੰਦਾ।
ਜੀ
ਇੰਡਸਟਰੀ ਨੇ ਬੜਾ ਕੁਝ ਦਿੱਤਾ ਮੈਨੂੰ, ਬੜਾ ਮਾਣ ਦਿੱਤਾ। ਸਭ ਤੋਂ ਵੱਡਾ ਮਾਣ ਕੀ ਦਿੱਤਾ ਹੈ ਕਿ ਸਿਰਫ ਆਹ ਜ਼ਰੂਰ ਹੋ ਸਕਦਾ ਹੈ ਕਿ ਅੱਜ ਇਨੋਵਾ ਹੈਗੀ ਤੇ ਮਰਸੀਡੀਜ਼ ਨਹੀਂ ਹੈਗੀ, ਲੇਕਿਨ ਉਹ ਚੀਜ਼ਾਂ ਦਾ ਕੋਈ ਵੈਲਿਊ ਨਹੀਂ। ਮਰਸੀਡੀਜ਼ ਵੀ ਹੋ ਜਾਂਦੀ ਤੇ ਕੀ ਸੀ, ਚੱਲਣੀ ਤੇ ਇਦਾਂ ਹੀ ਸੀ ਨਾ, ਟਾਇਰ ਵੀ ਉਹਦੇ ਚਾਰ ਹੀ ਹੋਣੇ ਸੀ, ਚਾਰ ਹੀ ਹੋਣੇ ਸੀ।
ਹਾਂ
ਰੋਟੀ ਕੀ ਹੈ, ਸਬਜ਼ੀ ਨਾਲ ਖਾ ਲਈ, ਦਾਲ ਨਾਲ ਖਾ ਲਈ, ਜਾਂ ਇੱਕ ਨੌਕਰ ਨੇ ਲਿਆ ਕੇ ਖਵਾਈ, ਬਸ ਇੰਨਾ ਕੀ ਫਰਕ ਹੋਣਾ ਸੀ, ਹੋਰ ਜ਼ਿਆਦਾ ਤੇ ਫਰਕ ਨਹੀਂ ਹੋਣਾ ਸੀ। ਤੇ ਆਹ ਕੋਈ ਗੱਲਾਂ ਦਾ ਸਭ ਤੋਂ ਵੱਡਾ ਮਜ਼ਾ ਕੀ ਹੈ ਕਿ ਜਦੋਂ ਤੁਸੀਂ ਇਦਾਂ ਦੀ ਆਡੀਅੰਸ 'ਚ ਬੈਠੇ ਹੁੰਦੇ ਹੋ ਤੇ ਜਦੋਂ ਇੱਕ ਨਾਮ ਲੋਕੀ ਲੈਂਦੇ ਨੇ ਕਿ ਹਾਂ ਕਿ ਇਹ ਮਿਊਜ਼ਿਕ ਇੰਡਸਟਰੀ 'ਚ ਮਿਊਜ਼ਿਕ ਡਾਇਰੈਕਟਰ ਕੌਣ ਹੈ, ਠੀਕ ਹੈ, ਤੇ ਜਦੋਂ ਪੰਜਾਬੀ ਇੰਡਸਟਰੀ 'ਚ ਤਿੰਨ ਮਿਊਜ਼ਿਕ ਡਾਇਰੈਕਟਰ ਦੀ ਲਿਸਟ ਆਉਂਦੀ ਹੈ ਨਾ, ਤੇ ਕਦੀ ਪਹਿਲੇ ਨੰਬਰ ਤੇ, ਕਦੀ ਦੂਸਰੇ ਨੰਬਰ ਤੇ, ਕਦੀ ਤੀਸਰੇ ਨੰਬਰ ਤੇ, ਕਦੀ ਦੂਸਰੇ ਨੰਬਰ ਤੇ, ਕਦੀ ਪਹਿਲੇ ਨੰਬਰ ਤੇ, ਤੇ ਤਿੰਨ ਤਿੰਨ ਨਾਂ ਜਿਹਦੇ ਵੀਹ ਪੱਚੀ ਸਾਲਾਂ ਤੋਂ ਮੈਂ ਤਿੰਨਾਂ ਨਾਮਾਂ 'ਚ ਉੱਪਰ ਥੱਲੇ ਉੱਪਰ ਥੱਲੇ ਚੱਲਦਾ, ਉਹ ਕਦੀ ਵੀ ਚੌਥੇ ਨੰਬਰ ਤੇ ਨਹੀਂ ਪਹੁੰਚਿਆ, ਤੇ ਉਹ ਮੇਰੇ ਲਈ ਬਹੁਤ ਵੱਡੀ ਗੱਲ।
ਹਾਂ, ਕੀ ਬਾਤ ਹੈ, ਕੀ ਬਾਤ। ਰਾਈਟ ਰਾਈਟ ਸੋ ਭਾਜੀ, ਇੱਕ ਨਾ ਅਸੀਂ ਮਤਲਬ ਅਸੀਂ ਮਿਊਜ਼ਿਕ ਲਵਰ ਹਾਂ ਬਹੁਤ ਜ਼ਿਆਦਾ, ਅਸੀਂ ਬਹੁਤ ਚੰਗਾ ਮਿਊਜ਼ਿਕ ਸੁਣਦੇ ਹਾਂ ਨਾ, ਸ਼ਾਇਦ ਤੁਹਾਨੂੰ ਪਤਾ ਲੱਗ ਵੀ ਗਿਆ ਹੋਊਗਾ। ਔਰ ਸਿਮਰਨ ਜੀ ਨੂੰ ਤੁਸੀਂ ਲੈ ਕੇ ਆਏ ਹੋ, ਤੁਸੀਂ ਬਹੁਤ ਸਾਰੇ ਆਰਟਿਸਟਾਂ ਨੂੰ ਇੰਡਸਟਰੀ ਦੇ ਵਿੱਚ ਲੈ ਕੇ ਆਏ ਹੋ, ਪਰ ਮੈਂ ਇਹਦੇ ਲਈ ਧੰਨਵਾਦ ਵੀ ਕਰਨਾ ਚਾਹੁੰਦਾ ਕਿ ਤੁਸੀਂ ਇਹ ਹੀਰਾ ਲੈ ਕੇ ਆਏ ਇੰਡਸਟਰੀ ਦੇ ਵਿੱਚ। ਔਰ ਮੈਂ ਇਹ ਵੀ ਜਾਣਨਾ ਚਾਹੁੰਦਾ ਕਿ ਕਿਵੇਂ ਮੁਲਾਕਾਤ ਹੋਈ ਸੀ ਔਰ ਕਿਵੇਂ ਸਬੱਬ ਬਣਿਆ ਸੀਗਾ।
ਨਹੀਂ, ਉਹੀ ਮਤਲਬ ਪਹਿਲੇ ਵੀ ਦੱਸ ਰਹੇ ਸੀ ਸਾਰੇ ਸਾਰਿਆਂ ਨੂੰ ਜਿਹੜੀ ਪਿਛਲੀਆਂ ਇੰਟਰਵਿਊਜ਼ ਹੋਈਆਂ ਕਿ ਜਦੋਂ ਟੀਮ ਟੂ ਟੀਮ ਬਣਦੀਆਂ, ਦੋ ਹਜ਼ਾਰ ਇੱਕ ਚ ਟੀਮ ਬਣੀ, ਫਿਰ ਦੋ ਹਜ਼ਾਰ ਪੰਜ ਚ ਟੀਮ ਬਣੀ, ਦੋ ਹਜ਼ਾਰ ਦਸ ਚ ਟੀਮ ਬਣੀ, ਪੰਦਰਾਂ ਚ ਟੀਮ ਬਣੀ, ਫਿਰ ਸਤਾਰਾਂ ਚ ਟੀਮ ਬਣੀ, ਫਿਰ ਇੱਕੀ ਬਾਈ ਚ ਟੀਮ ਬਣੀ, ਫਿਰ ਤੇਈ ਚ ਟੀਮ ਬਣੀ।
ਜੀ ਹਾਂ
ਇੱਦਾਂ ਟੀਮਾਂ ਬਣਦੀਆਂ ਜਦੋਂ ਜਦੋਂ ਤੁਸੀਂ ਗਾਣੇ ਕਰਦੇ ਰਹਿੰਦੇ ਹੋ। ਤੇ ਇਹਨਾਂ ਦੀ ਆਵਾਜ਼ ਕੀ ਹੈ ਕਿ ਫੀਮੇਲ, ਇਹਨਾਂ ਦੀ ਆਵਾਜ਼ ਸਭ ਤੋਂ ਵੱਡੀ ਗੱਲ ਕੀ ਹੈ ਕਿ ਜਦੋਂ ਤੁਸੀਂ ਪਿਕਚਰ ਦੇਖਦੇ ਹੋ, ਪਿਕਚਰ ਦੇ ਵਿੱਚ ਜਿਹੜੀ ਵੀ ਐਕਟਰਸ ਨੇ ਕੰਮ ਕੀਤਾ ਤੇ ਕਿਸੇ ਵੀ ਐਕਟਰਸ ਦੇ ਉੱਤੇ ਇੱਕ ਫੀਮੇਲ ਵੌਇਸ ਅਗਰ ਫਿੱਟ ਹੋ ਜਾਏ, ਠੀਕ ਹੈ ਨਾ, ਤੇ ਸਾਰੇ ਬੰਦੇ ਆਹੀ ਚਾਹੁੰਦੇ ਆ ਕਿ ਯਾਰ ਆ, ਮਤਲਬ ਮਿਊਜ਼ਿਕ ਡਾਇਰੈਕਟਰ ਛੱਡ ਕੇ ਪ੍ਰੋਡਿਊਸਰ ਵੀ ਡਾਇਰੈਕਟਰ ਵੀ ਆਹੀ ਚਾਹੁੰਦੇ ਆ ਕਿ ਅਗਰ ਇਹਦੀ ਆਵਾਜ਼ ਬਿਲਕੁਲ ਫਿੱਟ ਹੋ ਰਹੀ ਹੈ ਤੇ ਇਹਦੀ ਆਵਾਜ਼ ਕਿਉਂ ਨਹੀਂ, ਠੀਕ ਹੈ ਨਾ।
ਹਾਂ ਜੀ
ਤੇ ਇੱਕ ਚੰਗਾ ਗਾਣ ਵਾਲਾ ਬੰਦਾ ਮਿਲ ਜਾਏ ਤੇ ਸੋਨੇ ਤੇ ਸੁਹਾਗਾ, ਸਮਝਣ ਵਾਲਾ ਬੰਦਾ ਮਿਲ ਜਾਏ ਤੇ ਹੀਰਾ, ਅੱਗੇ ਪਲੈਟੀਨਮ ਗੋਲਡ ਤੇ ਬਹੁਤ ਪਿੱਛੇ ਰਹਿ ਗਿਆ।
ਹਾਂ ਹਾਂ ਜੀ
ਤੇ ਇਦਾਂ ਹੀ ਹੌਲੀ ਹੌਲੀ ਜੋ ਤੁਸੀਂ ਗੱਲ ਨੂੰ ਸਮਝਦੇ ਰਹਿੰਦੇ ਹੋ, ਟੀਮ ਵਰਕ ਬਣਦਾ ਰਹਿੰਦਾ, ਤੁਹਾਡੀ ਚੀਜ਼ਾਂ ਨੂੰ ਲੋਕੀ ਸਮਝਣਾ ਸ਼ੁਰੂ ਹੋ ਜਾਣ, ਠੀਕ ਹੈ, ਤੁਹਾਡੇ ਮਾਈਂਡ ਨੂੰ ਸਮਝ ਲੈਣ, ਤੁਹਾਡੀ ਵਾਈਬ ਨੂੰ ਸਮਝ ਲੈਣ, ਤੁਹਾਡੀ ਕੰਪੋਜੀਸ਼ਨ ਨੂੰ ਸਮਝ ਲੈਣ, ਹੀਰਾ।
ਹਾਂ ਰਾਈਟ। ਸੋ ਸਿਮਰਨ ਜੀ, ਮੈਂ ਜਾਣਨਾ ਚਾਹੁੰਦਾ ਹਾਂ ਕਿ ਕਿਸ ਤਰ੍ਹਾਂ ਦਾ ਵਿਜ਼ਨ ਤੁਸੀਂ ਲੈ ਕੇ ਆਏ ਹੋ ਇੰਡਸਟਰੀ ਦੇ ਵਿੱਚ ਔਰ ਗੁਰਮੀਤ ਭਾਜੀ ਨਾਲ ਕੰਮ ਕਰਕੇ ਕਿੰਨਾ ਕੁ ਮਜ਼ਾ ਆਉਂਦਾ ਹੈ ਔਰ ਕਿਵੇਂ ਕਿਵੇਂ ਦੇ ਗਾਣੇ ਤੁਸੀਂ ਅੱਗੇ ਵੀ ਹੋਰ ਕ੍ਰੀਏਟ ਕਰਕੇ ਰੱਖੇ ਹੋਏ ਆ?
ਮਤਲਬ ਮਜ਼ਾ ਨਹੀਂ ਕਹਿ ਸਕਦੀ, ਬਲੈਸਡ ਹਾਂ ਮੈਂ ਕਿ ਮੈਂ ਕੰਮ ਕਰ ਰਹੀ ਹਾਂ। ਮਤਲਬ ਮੇਰੀ ਅ, ਮੇਰੀ ਬਲੇਸਿੰਗਸ ਹੈ ਬਾਬਾ ਜੀ ਦੀ ਕਿ ਮੈਂ ਗੁਰਮੀਤ ਜੀ ਦੇ ਨਾਲ ਕੰਮ ਕਰ ਰਹੀ ਹਾਂ।
ਜੀ
ਮਤਲਬ ਉਹਨਾਂ ਨੇ ਮੈਨੂੰ ਮੌਕਾ ਦਿੱਤਾ।
ਹਾਂ
ਮੈਂ ਆ ਕਵਾਂਗੀ ਕਿ ਮੈਨੂੰ ਬਣਾਉਣ ਵਾਲੇ, ਮੈਨੂੰ ਇੱਥੇ ਤੱਕ ਪਹੁੰਚਾਉਣ ਵਾਲੇ ਗੁਰਮੀਤ ਜੀ ਨੇ।
Because ਬਿਨਾਂ ਚਾਂਸ ਤੋਂ ਮੇਰੇ ਤੋਂ ਬਹੁਤ ਅੱਛੇ ਆਰਟਿਸਟ ਨੇ, ਬਹੁਤ ਅੱਛਾ ਗਾਣ ਵਾਲੇ ਨੇ ਜਿਹੜੇ ਨੇ, ਲੇਕਿਨ ਜਦ ਤੱਕ ਮੌਕਾ ਨਹੀਂ ਮਿਲੇਗਾ ਤਦ ਤੱਕ ਤੁਹਾਨੂੰ ਕੋਈ ਨਹੀਂ ਐਪਰੀਸ਼ੀਏਟ ਕਰੇਗਾ। ਬਟ ਪਹਿਲੀ ਵਾਰੀ ਚਾਂਸ ਦੇਣਾ ਉਹ ਬਹੁਤ ਵੱਡੀ ਗੱਲ ਹੁੰਦੀ ਹੈ। Thank you so much ਮੈਨੂੰ ਇੰਨਾ ਵੱਡਾ ਚਾਂਸ ਦੇਣ ਲਈ, ਮੈਨੂੰ ਇੱਥੇ ਤੱਕ ਪਹੁੰਚਾਉਣ ਲਈ।
ਚੰਗਾ ਗਾਣਾ ਜ਼ਰੂਰੀ ਬਹੁਤ ਇੰਨਾ ਅੱਛਾ, ਸਾਰੇ ਜਿਹੜੇ ਵੀ ਚੰਗਾ ਗਾਉਂਦੇ ਆ, ਆ ਚੰਗਾ ਗਾਉਂਦੇ ਆ ਤੇ ਇੱਥੋਂ ਤੱਕ ਦੇਖੋ, ਖਾਲੀ ਮੈਂ ਕੋਸ਼ਿਸ਼ ਕਰੇ ਜਾਵਾਂ ਉਹ ਵੀ ਨਹੀਂ ਚੱਲੇਗੀ।
ਤੇ ਮੈਂ ਉਹੀ ਬੋਲ।
ਮੇਰੀ ਕੋਸ਼ਿਸ਼ ਤੇ ਸਿਰਫ ਉੱਥੋਂ ਤੱਕ ਰਹੇਗੀ ਕਿ ਮੈਂ ਗਾਣਾ ਬਣਾਤਾ। ਹੁਣ ਗਾਣਾ ਬਣਾ ਕੇ ਜਦੋਂ ਪ੍ਰੋਡਿਊਸਰ ਡਾਇਰੈਕਟਰ ਦੇ ਅੱਗੇ ਭੇਜਣਾ ਕਿਤੇ, ਅਗਰ ਉਹ ਮੈਨੂੰ ਕਹਿ ਦੇਣ ਨਹੀਂ ਭਾਜੀ, ਕਹਿੰਦੇ ਕਈ ਨਹੀਂ ਭਾਜੀ ਚੰਗਾ ਨਹੀਂ ਲੱਗਾ, ਬੋਲਦੇ ਵੀ ਇਦਾਂ ਹੀ ਹੈ, ਠੀਕ ਹੈ, ਤੇ ਫਿਰ ਉੱਥੇ ਅਸੀਂ ਕੀ ਕਰਾਂਗੇ ਉੱਥੇ?
ਜੀ।
ਇਸ ਕਰਕੇ ਸਿੰਗਰ ਦੀ ਵੀ ਆਪਣੀ ਕੈਪੇਬਿਲਿਟੀ ਹੁੰਦੀ ਹੈ, ਉਹਦਾ ਕੈਰੀ ਕਰਨ ਦਾ ਸਟਾਈਲ ਹੁੰਦਾ ਕਿ ਉਹ ਗਾਣੇ ਨੂੰ ਕਿੱਦਾਂ ਉਹਨੇ ਕੈਰੀ ਕੀਤਾ, ਉਹਦੇ 'ਚ ਵੀ ਗੱਲ ਹੈ। ਲੇਕਿਨ ਹੈ ਕਿ ਸਜਾਣਾ ਸਵਾਰਨਾ, ਉਹ ਚਲੋ ਅਸੀਂ ਪੂਰੀ ਕੋਸ਼ਿਸ਼ ਕਰਦੇ ਰਵਾਂਗੇ ਕਿ ਆਹ ਜਿਹੜੀ ਆਵਾਜ਼ਾਂ ਨੇ ਆਹ ਲੋਕਾਂ ਦੇ ਸਾਹਮਣੇ ਹੋਰ ਅੱਗੇ ਆਉਣ, ਆਹ ਹੋਰ ਤਰੱਕੀ ਕਰਨ, ਲੋਕਾਂ ਸਾਹਮਣੇ ਨਾਮ ਤੇ ਇੰਨਾ ਇਹਨਾਂ ਦਾ ਨਾਮ ਹੋਏ ਕਿ ਕੱਲ੍ਹ ਨੂੰ ਅਗਰ ਜਿੱਦਾਂ ਚਲੋ ਪਰਮਾਤਮਾ ਨੇ ਸਾਡੇ ਤੇ ਉਹ ਬਖਸ਼ਿਸ਼ ਕੀਤੀ ਕਿ ਲੋਕੀ ਇੱਕ ਨਾਮ ਤੋਂ ਜਾਣਦੇ ਆ ਗੁਰਮੀਤ ਸਿੰਘ, ਤੇ ਇਦਾਂ ਹੀ ਇੱਕ ਜਿਹੜਾ ਇਕੱਲਾ ਨਾਮ ਹੈ ਸਟਾਰਾਂ ਦੇ ਤੌਰ ਤੇ ਲੋਕੀ ਜਾਣਨ ਇਹਨਾਂ ਦਾ।
ਰਾਈਟ। ਸੋ ਭਾਜੀ, ਤੁਹਾਡੀ ਜਿਹੜੀ ਵੋਇਸ ਆ ਨਾ, ਉਹ ਇਦਾਂ ਆ ਕਿ ਅਗਰ ਅਗਰ ਇੱਥੇ ਮਿਊਜ਼ਿਕ ਚੱਲਦਾ ਹੋਵੇ, ਤੁਹਾਡਾ ਗਾਣਾ ਚੱਲਦਾ ਹੋਵੇ, ਤਾਂ ਅ, ਗੱਲਾਂ ਜ਼ਰੂਰ ਕਰਨਗੇ ਸਾਰੇ ਕਿ ਯਾਰ ਇਹ ਮੁੰਡਾ ਕੌਣ ਗਾ ਰਿਹਾ ਹਨਾ, ਤੁਸੀਂ ਇਹ ਫੀਲ ਕੀਤਾ ਹੋਣਾ। ਤਾਂ ਮਤਲਬ ਬਹੁਤ ਅਲੱਗ ਤਰੀਕੇ ਦੀ ਤੁਹਾਡੀ ਆਵਾਜ਼ ਆ ਔਰ ਮੈਂ ਜਾਣਨਾ ਚਾਹੁੰਦਾ ਕਿ ਤੁਸੀਂ ਕੀ ਕੀ ਆਪਣੀ ਆਵਾਜ਼ ਨਾਲ ਕ੍ਰੀਏਟੀਵਿਟੀ ਕਰ ਰਹੇ ਹੋ, ਕੀ ਕੁਝ ਲੈ ਕੇ ਆ ਰਹੇ ਹੋ। ਇੱਕ ਗੱਲ ਨਾਲ ਜੋੜ ਕੇ ਮੈਂ ਹੋਰ ਕਰਨਾ ਚਾਹੁੰਦਾ ਕਿ ਸਾਡੀ ਇੰਡਸਟਰੀ ਇੱਦਾਂ ਦੀ ਆ ਕਿ ਬਹੁਤ ਜ਼ਿਆਦਾ ਤਰੱਕੀ ਮਿਲਦੀ ਆ, ਇਕੱਲੀ ਸਿੰਗਿੰਗ ਦੇ ਵਿੱਚ ਨਹੀਂ, ਫਿਰ ਫਿਲਮਾਂ ਵੀ ਕਰਦੇ ਆ, ਫਿਰ ਬਾਲੀਵੁੱਡ ਦੇ ਵਿੱਚ ਵੀ ਜਾਂਦੇ ਆ। ਤਾਂ ਮੈਂ ਜਾਣਨਾ ਚਾਹੁੰਦਾ ਇਹ ਸਾਰਾ ਡ੍ਰੀਮ ਤੁਸੀਂ ਵੀ ਮਤਲਬ ਲਈ ਬੈਠੇ ਹੋ ਆਪਣੇ ਅੰਦਰ ਆਪਣੀ ਸਾਰੀਆਂ ਚੀਜ਼ਾਂ ਦਾ, ਫਿਲਮਾਂ ਦਾ ਵੀ, ਫਿਰ ਬਾਲੀਵੁੱਡ ਦਾ ਵੀ, ਜਾਂ ਬਾਲੀਵੁੱਡ ਦੇ ਵਿੱਚ ਪਲੇਬੈਕ ਸਿੰਗਿੰਗ ਦਾ ਵੀ।
ਬਿਲਕੁਲ, ਗਾਣੇ ਤੇ ਹੁਣ ਅੱਗੇ ਕਾਫੀ ਕੁਛ, ਕਾਫੀ ਨਵੇਂ ਪ੍ਰੋਜੈਕਟਸ ਆ ਰਹੇ, ਜਿਵੇਂ ਮੇਰਾ ਟਵੈਲਥ ਨੂੰ ਆ ਰਿਹਾ ਇੱਕ ਨਵਾਂ Song ਕੁੜਤੇ ਪਠਾਣੀ, ਉਹ ਤੁਸੀਂ ਸੁਣੋਗੇ, ਵੈਲੈਂਟਾਈਨ ਤੋਂ ਹਟ ਕੇ ਹੈ।
ਹਾਂ ਜੀ।
ਸੋ ਹੋਰ ਵੀ ਨਵੇਂ ਪ੍ਰੋਜੈਕਟਸ ਕੀਤੇ ਹੈ। ਤੇ ਹਾਂ, ਡ੍ਰੀਮਸ ਤੇ ਸਾਰਿਆਂ ਦੇ ਹੀ ਹੁੰਦੇ ਕਿ ਇੱਥੋਂ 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 ਅੱਗੇ ਜਾਓ, ਤੇ ਬਾਕੀ ਜੋ ਜਿੱਦਾਂ ਪੂਰੇ ਹੋਣਗੇ, ਡੈਡ ਦੀ ਸਪੋਰਟ ਹੈ, ਪੇਰੈਂਟਸ ਦੀ ਸਪੋਰਟ ਹੈ, ਤੇ ਇੱਦਾਂ ਹੀ ਚੱਲਦੇ ਰਵਾਂਗੇ।
ਹਾਂ। ਹੂੰ।
ਤੁਹਾਨੂੰ ਪਸੰਦ ਆਇਆ।
ਮੈਂ ਇਹਦੀ ਆਵਾਜ਼ ਬਾਰੇ ਮੈਂ ਕਹਿਣਾ ਚਾਹੂੰਗਾ, ਇਹਦੀ ਆਵਾਜ਼ ਬਾਰੇ ਜਦੋਂ ਤੁਸੀਂ ਉਹ ਗੱਲ ਕਹੀ ਹੈ ਕਿ ਇਹਦੀ ਆਵਾਜ਼ ਅਗਰ ਚੱਲਦੀ ਹੋਏਗੀ ਤਾਂ ਇੱਕ ਇੱਕ ਵੱਖਰੀ ਆਵਾਜ਼ ਇਹਦੀ ਨਜ਼ਰ ਆਉਂਦੀ ਹੈ।
ਤਾਂ ਸਾਰੇ ਪੁੱਛਣ।
ਉਹਦੇ ਵਿੱਚ ਕੀ ਹੈ ਕਿ ਉਹ ਇਹਦੀ ਆਵਾਜ਼ 'ਚ ਸਭ ਤੋਂ ਵੱਡਾ ਗੁਣ ਕੀ ਹੈ, ਗੁਣ ਮੈਂ ਤੁਹਾਨੂੰ ਦੱਸਣ ਲੱਗਾ। ਕਈ ਆਵਾਜ਼ਾਂ ਹੁੰਦੀਆਂ ਉਹਦੇ 'ਚ ਨਾ ਇੱਕ ਅਲੱਗ ਤਰੀਕੇ ਦਾ ਐਸਥੈਟਿਕ ਸੈਂਸ ਹੁੰਦਾ ਹੈ। ਜਦੋਂ ਅਸੀਂ ਮਿਊਜ਼ਿਕ ਪੜ੍ਹਦੇ ਸੀ ਨਾ, ਉਹਨੂੰ ਕਹਿੰਦੇ ਸੀ ਐਸਥੈਟਿਕ ਸੈਂਸ। ਐਸਥੈਟਿਕ ਸੈਂਸ ਕੀ ਇਹਦੀ ਆਵਾਜ਼ 'ਚ ਸਭ ਤੋਂ ਵੱਡਾ ਗੁਣ ਕੀ ਹੈ ਕਿ ਇਹਦੀ ਆਵਾਜ਼ 'ਚ ਉਹ ਸੌਫਟਨੈਸ ਹੈ, ਉਹ ਰੋਮਾਂਟਿਕ ਪਨਾ ਹੈ, ਔਰ ਔਰ ਇੱਕ ਛੋਟੇ ਛੋਟੇ ਗ੍ਰੇਸਿੰਗਸ ਜਿਹਨੂੰ ਅਸੀਂ ਕਹਿੰਦੇ ਨਾ ਕਿ ਅਸੀਂ ਗਾਣਾ ਕਹਿੰਦੇ ਗਾਉਂਦੇ ਹਾਂ ਤੇ ਛੋਟੇ ਛੋਟੇ ਟੱਚਸ ਹੁੰਦੇ ਨੇ ਗਾਣਾ ਗਾਉਣ 'ਚ, ਜਿੱਦਾਂ ਅਸੀਂ ਹਾਰਮੋਨੀਅਮ ਵਜਾਉਂਦੇ ਹਾਂ ਤੇ ਉੱਦਾਂ ਹੀ ਗਲੇ ਦੀ ਇੱਕ ਪ੍ਰੈਜ਼ੈਂਸ ਹੁੰਦੀ ਹੈ, ਤੇ ਉਹ ਪ੍ਰੈਜ਼ੈਂਸ ਇਹਦੀ ਪਰਫੈਕਟ ਲੱਗਦੀ ਹੈ, ਅੱਛੀ ਲੱਗਦੀ ਹੈ।
ਜੀ ਬੇਸ਼ੱਕ।
ਤੇ ਕਿਤੇ ਗਾਉਂਦੇ ਗਾਉਂਦੇ ਕਣਸੁਰਾ ਹੋਣਾ, ਬੇਸੁਰਾ ਹੋਣਾ, ਉਹ ਸਭ ਚੀਜ਼ਾਂ ਵੀ ਘੱਟ ਨੇ। ਤੇ ਸ਼ਾਇਦ ਇਦਾਂ ਦੀ ਜਨਰੇਸ਼ਨ ਹੋਰ ਮਿਹਨਤ ਕਰੇਗੀ, ਹੋਰ ਮਿਹਨਤ ਕਰੇਗੀ ਤੇ ਆ ਵੀ ਸੁਪਰਸਟਾਰ ਕੈਟਾਗਰੀ 'ਚ ਹੀ ਆਏਗੀ।
ਬੇਸ਼ੱਕ।
ਆ ਆ ਮਤਲਬ ਹੋਰ ਇਹਨਾਂ ਦਾ ਕਿਤੇ ਜਗ੍ਹਾ ਨਹੀਂ ਹੈ, ਆ ਸੁਪਰਸਟਾਰ ਤੌਰ ਤੇ ਹੀ ਨੇ, ਹਨਾ?
ਹਾਂ, ਬੇਸ਼ੱਕ
ਤੇ ਉਹ ਮੇਰੀ ਤੇ ਬਲੇਸਿੰਗਸ ਹੀ ਹੈ, ਕਿਉਂਕਿ ਜਿੰਨਾ ਮੈਂ ਹੰਢਾ ਲਿਆ, ਜਿੰਨਾ ਮੈਂ ਵੇਖ ਲਿਆ ਆ ਇੰਡਸਟਰੀ, ਇਦਾਂ ਦੀ ਆਵਾਜ਼ਾਂ ਨੂੰ ਬਹੁਤ ਚਾਂਸ ਹੈ ਆਉਣ ਵਾਲੇ ਟਾਈਮ 'ਚ, ਔਰ ਬਾਲੀਵੁੱਡ 'ਚ ਬਹੁਤ ਚਾਂਸ ਹੈ।
ਜੀ, ਬਹੁਤ ਸਕੋਪ। ਰਾਈਟ ਰਾਈਟ ਸੋ ਸਿਮਰਨ ਜੀ, ਕੋਈ ਦਿਲ ਦੇ ਵਿੱਚ ਤੁਹਾਡੇ ਗੱਲ ਹੋਵੇ, ਅਖੀਰ ਦੇ ਵਿੱਚ ਤੁਸੀਂ ਕਹਿਣਾ ਚਾਹੁੰਦੇ ਹੋਵੋ ਤੇ ਅਸੀਂ ਤੁਹਾਨੂੰ ਨਹੀਂ ਪੁੱਛੀ, ਤਾਂ ਤੁਸੀਂ ਕਹਿ ਸਕਦੇ ਹੋ।
ਨਹੀਂ, ਮੈਂ ਸਭ ਕੁਝ ਕਹਿਤਾ, ਬਸ ਮੈਂ ਲਾਸਟ ਵਿੱਚ ਆਹੀ ਕਵਾਂਗੀ ਕਿ ਬਹੁਤ ਘੱਟ ਲੋਕ ਹੁੰਦੇ ਆ ਜਿਹੜੇ ਤੁਹਾਨੂੰ ਇੰਨਾ ਜ਼ਿਆਦਾ ਸਪੋਰਟ ਕਰਨ, ਇੰਨਾ ਜ਼ਿਆਦਾ ਪ੍ਰਮੋਟ ਕਰਨ। ਉਹਨਾਂ 'ਚ ਇੱਕ ਗੁਰਮੀਤ ਜੀ ਨੇ।
ਜੀ,
Thank you, thank you so much.
Right
ਮਤਲਬ ਮੈਂ ਤਾਂ ਜਿੰਨੀ ਵਾਰੀ thank you ਬੋਲਾਂ, ਉਨੀ ਵਾਰੀ ਘੱਟ ਹੈ, ਕਿਉਂਕਿ ਅੱਜ ਮੈਂ ਇੱਥੇ ਬੈਠੀ ਹਾਂ, ਉਹਦੇ ਪਿੱਛੇ ਕਾਰਨ ਕੌਣ ਹੈ? ਕੋਈ ਨਹੀਂ। ਮੇਰੀ ਆਵਾਜ਼, ਮੈਂ ਪਹਿਲੇ ਵੀ ਗਾਣੇ ਗਾਏ ਸੀ, ਪਹਿਲੇ ਵੀ ਮੈਂ ਡਮੀਜ਼ ਗਾਏ ਸੀ, ਲੇਕਿਨ ਉਸ ਡਮੀ ਨੂੰ ਇੱਥੇ ਤੱਕ ਪਹੁੰਚਾਉਣ ਵਾਲੇ ਗੁਰਮੀਤ ਜੀ ਨੇ। Thank you so much.
Right. So Gurmeet ਭਾਜੀ, ਮਜਨੂ ਫਿਲਮ ਬਾਰੇ ਹੁਣ ਅਖੀਰ ਦੇ ਵਿੱਚ ਮੈਂ ਜਾਣਨਾ ਚਾਹੁੰਦਾ ਕਿ ਕਿਵੇਂ ਦਾ ਮਿਊਜ਼ਿਕ ਹੋਣ ਵਾਲਾ ਹੈ ਔਰ ਕੀ ਕੁਝ ਤੁਸੀਂ ਡਿਫਰੈਂਟ ਕਰਨ ਦੀ ਕੋਸ਼ਿਸ਼ ਕੀਤੀ ਹੈ ਐਤਕੀ, ਔਰ ਕਿਹੜੇ ਕਿਹੜੇ ਸਿੰਗਰ ਨੇ ਜਿਨ੍ਹਾਂ ਨੂੰ ਤੁਸੀਂ ਲੈ ਕੇ ਆਏ ਹੋ ਇਸ?
ਨਾ ਨਾ ਹਾਂਜੀ ਹਾਂਜੀ ਹਾਂ, ਇਹਦੇ ਵਿੱਚ ਇੱਕ ਤੇ ਜਿਹੜਾ ਪਹਿਲਾ ਗਾਣਾ ਅੱਜ ਰਿਲੀਜ਼ ਹੋ ਰਿਹਾ, ਉਹ ਸਿਮਰਨ ਦੀ ਆਵਾਜ਼ 'ਚ ਹੈ ਤੇ ਨਾਲ ਨਛੱਤਰ, ਮਤਲਬ ਉਹ ਵੀ ਲੈਜੈਂਡ ਬੰਦਾ ਹੈ, ਉਹਨੇ ਉਹਨਾਂ ਨਾਲ ਗਾਣਾ ਆਣਾ ਮਤਲਬ ਸ਼ਾਇਦ ਬਹੁਤ ਵੱਡੀ ਗੱਲ ਹੈ। ਸ- ਸਿਮਰਨ ਲਈ ਵੀ ਬਹੁਤ ਵੱਡੀ ਗੱਲ ਹੈ ਕਿ ਉਹਨਾਂ ਨਛੱਤਰ ਗਿੱਲ ਦੇ ਨਾਲ ਗਾਣਾ ਆਣਾ, ਠੀਕ ਹੈ, ਤੇ ਬਹੁਤ ਅੱਛਾ ਗਾਉਂਦੇ ਆ। ਉਸ ਤੋਂ ਬਾਅਦ ਕਮਲ ਖਾਨ ਹੈ, ਕਮਲ ਖਾਨ ਦੇ ਨਾਲ ਵੀ ਇਹਨਾਂ ਦਾ ਗਾਣਾ ਇੱਕ ਬੇਦਰਦੀ ਹੈ, ਤੇ ਉਹ ਇੱਕ ਗਾਣਾ ਹੈ।
ਕੀ ਬਾਤ ਹੈ, ਬਹੁਤ ਖੂਬ
ਇੱਕ ਹਸ਼ਮਤ ਸੁਲਤਾਨਾ ਜੀ ਦਾ ਗਾਣਾ ਹੈ, ਤੇ ਉਹ ਵੀ ਕਮਾਲ ਦੀਆਂ ਸਿੰਗਰ ਹੈ, ਤੁਹਾਨੂੰ ਪਤਾ, ਠੀਕ ਹੈ। ਜੈਸਮੀਨ ਦਾ ਗਾਣਾ ਅਖਤਰ, ਉਹ ਵੀ ਬਹੁਤ ਅੱਛਾ ਉਹਨੇ ਗਾਣਾ ਗਾਇਆ। ਤੇ ਸ਼ਾਹਿਦ ਮਾਲਿਆ ਹੈ।
ਜੀ,
ਤੇ ਇਹਦੇ 'ਚ ਇੱਕ ਸਭ ਤੋਂ ਵੱਡੀ ਗੱਲ ਹੈ ਕਿ ਮੈਂ ਹਮੇਸ਼ਾ ਹੀ ਕਹਿੰਦਾ ਕਿ ਅਸੀਂ ਜਿਹੜਾ ਕਈ ਵਾਰੀ ਨਾ ਇੱਕ ਇੱਕ ਬੰਦੇ ਨੂੰ ਬਹੁਤ ਨਿਗਲੈਕਟ ਕਰਦੇ ਹਾਂ ਹਮੇਸ਼ਾ ਆਪਣੀ ਇੰਡਸਟਰੀ 'ਚ ਨਾ, ਅਸੀਂ ਜਿਸ ਜਿਨ ਬੰਦਿਆਂ ਨੂੰ ਨਿਗਲੈਕਟ ਕਰਦੇ ਹਾਂ ਨਾ, ਉਹ ਹੈਗੇ ਨੇ ਰਾਈਟਰ, ਲਿਰਿਕਸ ਰਾਈਟਰ। ਤੇ ਮੈਨੂੰ ਲੱਗਦਾ ਕਿ ਸ਼ਾਇਦ ਸਾਡਾ ਕੋਈ ਹੱਕ ਨਹੀਂ ਬਣਦਾ ਕਿਸੇ ਵੀ ਬੰਦੇ ਦਾ ਕਿ ਅਸੀਂ ਉਹਨੂੰ ਨਿਗਲੈਕਟ ਨਹੀਂ ਕਰਨਾ, ਕਿਉਂਕਿ ਅਗਰ ਰਾਈਟਰ ਨਹੀਂ ਨਾ, ਤੇ ਨਾ ਕੋਈ ਸਿੰਗਰ, ਨਾ ਕੋਈ ਮਿਊਜ਼ਿਕ ਡਾਇਰੈਕਟਰ, ਨਾ ਕੋਈ ਕੰਪੋਜ਼ਰ, ਨਾ ਕੋਈ ਅੱਗੇ ਐਕਟ ਕਰਨ ਵਾਲਾ।
ਨਾ ਫਿਲਮ।
ਅਗਰ ਉਹਨੇ ਲਿਖਿਆ ਨਹੀਂ ਨਾ, ਤੇ ਅਸੀਂ ਕੁਝ ਨਹੀਂ ਕਰ ਸਕਦੇ। ਸੋ ਰਸ਼ਪਾਲ ਮੱਲੀ, ਰਿਸ਼ੀ ਮੱਲੀ ਜਿਹਦਾ ਨਾਮ ਹੈ, ਦੋ ਗਾਣੇ ਉਹਨੇ ਲਿਖੇ ਹੈ। ਤੇ ਇੱਥੇ ਇੱਕ ਬੰਬੇ 'ਚ ਸਾਡੇ ਹੈਗੇ ਆ ਮਨੀਸ਼ਾ ਵਿਆਸ ਕਰਕੇ, ਤੇ ਨਾਲ ਇੱਕ ਰਣਜੀਤ ਸਿੰਘ ਕਰਕੇ ਰਾਈਟਰ ਹੈ, ਉਹਨਾਂ ਨੇ ਦੋ ਗਾਣੇ ਲਿਖੇ ਹੈ। ਤੇ ਹੋਰ ਅਮ, ਇੱਕ ਇੱਕ ਦੋ ਗਾਣੇ ਹੋਰ ਮਤਲਬ ਲੋਕਾਂ ਨੇ ਲਿਖਿਆ। ਤੇ ਉਹਦੇ ਵਿੱਚ ਰਾਈਟਰਸ ਦਾ ਬਹੁਤ ਵੱਡਾ ਰੋਲ ਹੈ, ਜਿਨ੍ਹਾਂ ਨੇ ਅੱਛਾ ਗਾਣਾ ਸਾਨੂੰ ਦਿੱਤੇ ਤੇ ਅਸੀਂ ਅੱਛੀ ਕੰਪੋਜੀਸ਼ਨ ਕੀਤੀਆਂ, ਤਾਂ ਇਹਨਾਂ ਸਿੰਗਰਾਂ ਨੇ ਬਹੁਤ ਅੱਛਾ ਨਿਭਾਇਆ।
ਕੀ ਬਾਤ ਹੈ, ਬਹੁਤ ਖੂਬ, ਬਹੁਤ ਖੂਬ। ਸੋ ਭਾਜੀ, ਬਹੁਤ ਚੰਗਾ ਲੱਗਿਆ ਤੇ ਬਹੁਤ ਸਾਰੀਆਂ ਸ਼ੁਭਕਾਮਨਾਵਾਂ, ਤੇ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਇਦਾਂ ਹੀ ਮਿਲਦੇ ਰਹੋ ਤੇ ਮਿਊਜ਼ਿਕ ਦੀਆਂ ਗੱਲਾਂ ਆਪਾਂ ਕਰਦੇ ਰਹੀਏ। Thank you so much.
Done.
Thank you so.
Thank you so much.